ਮੱਲ ਜੀ, ਆਓ ਜਲਦੀ ਨਾਲ।
ਪਹਿਲਵਾਨ ਜਲਦੀ ਆਓ ਅਖਾੜੇ ਦੇ ਵਿੱਚ।
ਬਾਈ ਸ਼ਿਵਮ ਪਹਿਲਵਾਨ ਕੋਹਾਲੀ, ਕਰੋ ਹੱਥ ਖੜਾ।
ਬਾਈ ਸ਼ਿਵਮ ਕੋਹਾਲੀ, ਸ਼ਿਵਮ ਹੱਥ ਖੜਾ ਕਰ ਦੇ। ਹਾਂ।
Honey Pehalwan.
ਹਾਂ, ਚਲੋ ਪਹਿਲਵਾਨੋ, ਉਸ ਤੋਂ ਅਗਲੀ ਕੁਸ਼ਤੀ ਆ ਵੀ ਕਰਨ ਪਹਿਲਵਾਨ ਖਿਆਲਾ ਤੇ ਸਿਮਤ ਮਹਾਰਾਸ਼ਟਰ। ਆਓ ਪਹਿਲਵਾਨ, ਜਲਦੀ ਨਾਲ ਅਖਾੜੇ ਦੇ ਵਿੱਚ ਪੁੱਜੋ। ਪਹਿਲਵਾਨ, ਜਿਹੜੇ ਮੱਲਾਂ ਦੇ ਨਾਂ ਬੋਲੇ ਜਾਂਦੇ ਆ, ਪਲੀਜ਼ ਜਲਦੀ ਨਾਲ ਅਖਾੜੇ ਦੇ ਵਿੱਚ ਪੁੱਜੋ। ਕਹਿੰਦਾ ਸੋਹਣੀ ਖੇਡ ਦੇ ਮਾਲਕ।
ਖੇਡ ਜਦ ਚੰਗੀ ਵਿਖਾਉਂਦੇ ਨੇ,
ਆਏ ਸੈਂਕੜੇ ਨਹੀਂ ਹਜ਼ਾਰਾਂ ਦਿਲਾਂ ਵਿੱਚ
ਉਹ ਗੇੜੇ ਲਾਉਂਦੇ ਨੇ।
ਜਿਸ ਮੈਦਾਨ ਵਿੱਚ ਖੇਡਣ,
ਸੰਦਲੀ ਪੈੜਾਂ ਪਾ ਜਾਂਦੇ।
ਆਏ ਜਿੰਦ ਸਵਾਰਿਆ ਮਾਂ ਪਿਓ ਪਿੰਡ ਦਾ, ਆਏ ਜਿੰਦ ਸਵਾਰਿਆ ਮਾਂ ਪਿਓ ਪਿੰਡ ਦਾ, ਵਾਹ ਵੀ ਵਾਹ, ਨਹੀਂ ਓ ਰੀਸਾਂ।
ਨਾਂ ਚਮਕਾ ਜਾਂਦੇ। ਨਾਂ ਚਮਕਾ ਜਾਂਦੇ।
ਓ ਬੱਲੇ ਬੱਲੇ ਬੱਲੇ, ਵੇਖਦੇ ਕੌਣ ਜਿੱਤਦਾ ਕੌਣ ਹਰਦਾ, ਬਾਤ ਸਮੇਂ ਦੀ ਹੈ। ਕੋਹਾਲੀ ਵਾਲਾ, ਓਹ ਨਹੀਂ ਓ ਰੀਸਾਂ। ਇੱਕ ਪਾਸੇ ਹਨੀ ਹੈ ਭਗਵੇਂ ਦੀ ਧਰਤੀ ਦਾ ਉੱਪਰਲੇ ਪਾਸੇ, ਤੇ ਨਾਲ ਕਹਿੰਦੇ ਆ ਕੋਹਾਲੀ ਵਾਲਾ ਏ।
ਆ ਸ਼ਿਵਮ ਹੈ ਕੋਹਾਲੀ ਵਾਲਾ ਉੱਪਰਲੇ ਪਾਸੇ। ਪਦਾਰਥ ਪਹਿਲਵਾਨ ਜੀ ਉਹਨਾਂ ਦੇ ਅਖਾੜੇ ਦਾ ਪਹਿਲਵਾਨ ਆ, ਪਰ ਸਮੇਂ ਦੀ ਬਾਤ ਹੋਣੀ, ਕੌਣ ਜਿੱਤਦਾ ਕੌਣ ਹਾਰਦਾ। ਕਿ ਚੜ੍ਹੀਏ ਹੋਵੇ ਸਿਖਰ ਜਵਾਨੀ, ਡੰਡ ਲੱਗੇ ਹੋਣ ਭਲਵਾਨੀ, ਹੋਵੇ ਵੱਡੇ ਜੋੜ ਦਾ ਦੰਗਲ, ਮਿੱਤਰੋ ਕੀ ਗਾਡੇ ਫਿਰ ਸੰਗਲ ਤੋੜ ਤੇ ਬਾਹੂਬਲਾਂ ਨੇ। ਔਰ ਰਾਜੇ ਖੇਲੇ ਜੁੜਦੇ ਨੇ ਇਤਿਹਾਸ ਫਿਰ ਮੱਲਾਂ ਦੇ, ਔਰ ਰਾਜੇ ਖੇਲੇ ਜੁੜਦੇ ਨੇ ਇਤਿਹਾਸ ਫਿਰ ਮੱਲਾਂ ਦੇ। ਬਾਈ ਝੰਡੀ ਵਾਲੇ ਪਹਿਲਵਾਨਾਂ ਦੀ ਆਮਦ ਹੋ ਚੁੱਕੀ ਹੈ। ਇਰਫਾਨ ਪਹਿਲਵਾਨ ਈਰਾਨ ਵਾਲਾ, ਅਖਾੜਾ ਮੁੱਲਾਂਪੁਰ ਗਰੀਬਦਾਸ, ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜ ਚੁੱਕਿਆ ਹੈ। ਥੋੜੇ ਸਮੇਂ ਬਾਅਦ ਪਹਿਲਵਾਨ ਦੀ ਸਲਾਮੀ ਦਵਾਈ ਜਾਣੀ ਹੈ। ਬਾਈ ਕਰਨ ਤੇ ਸਿਮਤ ਪਹਿਲਵਾਨ, ਪਹਿਲਵਾਨ ਜੀ ਆਓ ਜਲਦੀ ਨਾਲ, ਨਾਲੇ ਸਾਜਨ ਪਹਿਲਵਾਨ ਭਗਵਾਂ, ਜੋਬਨ ਕੋਹਾਲੀ, ਤੇਜਾ ਪਹਿਲਵਾਨ ਤੇ ਅਬਦੁਲ ਪਹਿਲਵਾਨ ਕੋਹਾਲੀ। ਬਾਈ ਕਰਨ ਆਓ ਜਲਦੀ ਨਾਲ। ਓ ਬੱਲੇ, ਲਾ ਬੜੀ ਸ਼ਾਨਦਾਰ ਕੁਸ਼ਤੀ ਇਹਨਾਂ ਪਹਿਲਵਾਨਾਂ ਦਰਮਿਆਨ ਚੱਲਦੀ ਹੋਈ। ਇਸ ਸਮੇਂ ਗੁਰਸਿੱਖ ਪਹਿਲਵਾਨ, Honey Pehalwan ਭਗਵਾਂ ਵਾਲਾ ਉੱਪਰਲੇ ਪਾਸੇ ਔਰ ਸ਼ਿਵਮ ਪਹਿਲਵਾਨ ਕੋਹਾਲੀ ਵਾਲਾ ਨਿਚਲੇ ਪਾਸੇ ਆ।
ਬਾਈ ਕਰਨ ਪਹਿਲਵਾਨ ਖਿਆਲਾ, ਸਿਮਤ ਪਹਿਲਵਾਨ ਮਹਾਰਾਸ਼ਟਰ। ਭਲਵਾਨ ਜੀ, ਹੱਥ ਬੰਨ੍ਹ ਕੇ ਬੇਨਤੀ ਆ, ਸਮੇਂ ਦੀ ਕਦਰ ਕਰੋ।
ਵਾਹ ਵੀ ਵਾਹ, ਉਧਰ ਇਰਫਾਨ ਪੁੱਜ ਗਿਆ ਈਰਾਨ ਵਾਲਾ, ਨਾਲ ਹੀ ਕਹਿੰਦੇ ਪ੍ਰਵੀਨ ਵੀ ਪੁੱਜ ਗਿਆ, ਪ੍ਰਵੀਨ ਕੋਹਾਲੀ ਵਾਲਾ, ਨਾਲ ਹੀ ਕਹਿੰਦੇ ਰਾਣਾ ਪੁੱਜਿਆ। ਨਿੱਘੀ ਜੀ ਆਇਆਂ ਨੂੰ, ਹਾਰਦਿਕ ਸਵਾਗਤ ਹੈ। ਲਓ ਝੰਡੀਆਂ ਦੇ ਮੱਲ ਸਾਡੇ ਵਿਚਕਾਰ ਜਿਹੜੇ ਪੁੱਜਦੇ ਜਾ ਰਹੇ ਹੈ, ਮੈਂ ਬੇਨਤੀ ਕਰਦਾ ਬਈ ਝੰਡੀਆਂ ਵਾਲੇ ਜਿਹੜੇ ਬਾਕੀ ਮੱਲ ਅਖਾੜੇ ਤੋਂ ਬਾਹਰ ਹੈ, ਪਲੀਜ਼ ਅਖਾੜੇ ਦੇ ਵਿੱਚ ਪੁੱਜੋ, ਬੇਨਤੀ ਹੈ। ਬਾਈ ਕਰਨ ਖਿਆਲਾ ਕਿਉਂ ਨਹੀਂ ਆਉਂਦਾ ਵਿੱਚ? ਕਰਨ ਖਿਆਲਾ, ਆਓ ਯਾਰ ਵਿੱਚ ਆਓ। ਕਰਨ ਪਹਿਲਵਾਨ ਖਿਆਲਾ ਔਰ ਨਾਲ ਹੀ ਸਿਮਤ ਪਹਿਲਵਾਨ ਮਹਾਰਾਸ਼ਟਰ, ਆਓ ਜਲਦੀ। ਸਾਜਨ ਪਹਿਲਵਾਨ ਭੰਗਵਾਂ ਤੇ ਜੋਬਨ ਕੋਹਾਲੀ। ਬਾਈ ਸਾਜਨ ਤੇ ਜੋਬਨ ਪਹਿਲਵਾਨ ਅਖਾੜੇ ਦੇ ਵਿੱਚ ਪੁੱਜੋ, ਇਹ ਵੀ ਤਿਆਰ ਹੋ ਕੇ ਨੇੜੇ ਆ ਜਾਓ। ਹੱਥ ਖੜਾ ਕਰ ਜੀ ਇੱਕ ਵਾਰੀ। ਕਰਨ ਪਹਿਲਵਾਨ ਖਿਆਲਾ। ਬਾਈ ਸੁਮਿਤ, ਬਾਈ ਸੁਮਿਤ ਮਹਾਰਾਸ਼ਟਰ।
ਉਹ ਬੱਲੇ।
ਇਹ ਕੌਣ ਹੈ? ਇਹ ਕਹਿੰਦੇ ਹਨੀ ਹੈ ਭਗਵਾਂ ਵਾਲਾ। ਆ ਤਾਂ ਭਗਵਾਂ ਵਾਲੇ ਕਮਾਲ ਕਰੀ ਜਾਂਦੇ ਆ। ਵਾਹ ਵੀ ਵਾਹ, ਨਹੀਂ ਹੋ ਰਹੀ।
ਬਾਈ ਕਰੋ ਹੱਥ ਖੜਾ, ਕਰਨ ਪਹਿਲਵਾਨ ਖਿਆਲਾ, ਸੁਮਿਤ ਪਹਿਲਵਾਨ ਮਹਾਰਾਸ਼ਟਰ।
ਬਾਈ।